Fastway ਨਿਊਜ਼ ਟੀਮ ਵੱਲੋਂ ਅੰਮ੍ਰਿਤਸਰ ਸ਼ਹਿਰ ਦੀ ਹਰ ਸਮੱਸਿਆ ਨੂੰ ਉਜਾਗਰ ਕੀਤਾ ਜਾਂਦਾ ਹੈ ਤਾਂ ਕਿ ਸ਼ਹਿਰ ਵਾਸੀਆਂ ਦੀਆਂ ਦਿੱਕਤਾਂ ਨੂੰ ਸੰਬੰਧਿਤ ਵਿਭਾਗ ਤੱਕ ਪਹੁੰਚਾਇਆ ਜਾ ਸਕੇ। ਇਸੇ ਲੜੀ ਦੇ ਤਹਿਤ ਸਾਡੀ ਟੀਮ ਵੱਲੋਂ ਲੋਹਗੜ੍ਹ ਚੌਂਕ ਤੋਂ ਬੇਰੀ ਗੇਟ ਤੱਕ ਨੂੰ ਕਵਰ ਕੀਤਾ, ਜਿੱਥੇ ਦੁਕਾਨਦਾਰਾਂ ਵੱਲੋਂ ਫੁੱਟਪਾਥ ਮੱਲੇ ਹੋਏ ਹਨ। ਲੋਕ ਸੜਕ ਤੇ ਚੱਲਣ ਲਈ ਮਜਬੂਰ ਹਨ ਤੇ ਸੜਕ ਦੇ ਟ੍ਰੈਫਿਕ ਨਾਲ ਹਾਦਸੇ ਹੋਣ ਦਾ ਖਦਸ਼ਾ ਬਣਿਆ ਰਹਿੰਦਾ ਹੈ। ਦੁਕਾਨਦਾਰਾਂ ਨੇ ਫੁੱਟਪਾਥ ਤੇ ਨਜਾਇਜ਼ ਕਬਜ਼ੇ ਇਸ ਕਦਰ ਕੀਤੇ ਹੋਏ ਹਨ ਕਿ ਸ਼ਹਿਰ ਦੀ ਸੁੰਦਰਤਾ ਨੂੰ ਗ੍ਰਹਿਣ ਲੱਗਾ ਹੋਇਆ ਹੈ। ਇਸ ਸੰਬੰਧੀ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਜਲਦ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ।
ਅਸੀਂ ਆਲਰੇਡੀ ਜਿਹੜਾ ਹੈਗਾ ਪਬਲਿਕ ਨੂੰ ਬੇਨਤੀ ਕਰ ਚੁੱਕੇ ਹਾਂ, ਅਪੀਲ ਕਰ ਚੁੱਕੇ ਹਾਂ ਔਰ ਸਾਡੀਆਂ ਮਿਊਨਸੀਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੀਆਂ ਟੀਮਾਂ ਜਿਹੜੀਆਂ ਨੇ ਬਿਲਕੁਲ ਨਾ ਬਰਦਾਸ਼ਤ ਕਰ ਰਹੀਆਂ ਨੇ, ਨਾ ਕਰਨਗੀਆਂ। ਅਸੀਂ ਜਿਹੜੀਆਂ ਮੇਨ ਰੋਡਾਂ ਨੇ ਉਹਨਾਂ ਦੇ ਉੱਤੇ ਬਿਲਕੁਲ ਜਿਹੜਾ ਐਜ਼ ਏ ਡਰਾਈਵ ਚਲਾਈ ਦੀ ਔਰ ਡੇਲੀ ਜਿਹੜੀ ਹੈ ਸਾਡੀ ਦੋ ਟਰੱਕ ਔਰ ਦੋ ਟੀਮਾਂ ਜਿਹੜੀਆਂ ਨੇ ਅਸੀਂ ਲਗਾਈਆਂ ਦੀਆਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜੀ ਇਨਕਰੋਚਮੈਂਟ ਨੂੰ ਜਿਹੜੀ ਰਿਮੂਵ ਕਰਨ ਲਈ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਬੇਨਤੀ ਅਪੀਲ ਕਰਦਾ ਕਿ ਭਾਈ ਦੇਖੋ, ਅਸੀਂ ਅੱਗੇ ਮਿਨੀਮਮ ਮਾਈਨਰ ਦੇ ਜੁਰਮਾਨੇ 'ਤੇ ਤੁਹਾਨੂੰ ਜਿਹੜਾ ਹੈਗਾ ਛੱਡ ਦਿੰਦੇ ਹਾਂ। ਹੁੰਦਾ ਕੀ ਹੈ ਕਿ ਅਸੀਂ ਰਿਮੂਵ ਕਰਦੇ ਹਾਂ, ਲੋਕ ਫਿਰ ਜੁਰਮਾਨਾ ਭਰ ਕੇ ਸਮਾਨ ਸਮੂਨ ਕੋਈ ਨਾ ਕੋਈ ਜਿਹੜਾ ਜੁਰਮਾਨਾ ਭਰ ਕੇ ਲਗਾਉਣਾ ਸ਼ੁਰੂ ਕਰ ਦਿੰਦੇ ਨੇ। ਮੈਂ ਪਿਛਲੇ ਹਫਤੇ ਵੀ ਜਿਹੜਾ ਫੀਲਡ 'ਤੇ ਜਾ ਕੇ ਇੱਕ ਅਪੀਲ ਕੀਤੀ ਸੀ ਲੋਕਾਂ ਨੂੰ ਕਿ ਅਸੀਂ ਪਹਿਲੀ ਵਾਰੀ ਅਪੀਲ ਹੈ, ਦੂਸਰੀ ਵਾਰੀ ਜੁਰਮਾਨਾ, ਤੀਸਰੀ ਵਾਰੀ ਹੈਵੀ ਜੁਰਮਾਨਾ ਔਰ ਈਵਨ ਜਿਹੜੀਆਂ ਦੁਕਾਨਾਂ ਦੇ ਬਾਹਰ ਜਿਹੜਾ ਇਨਕਰੋਚਮੈਂਟ ਹੋਏਗੀ, ਉਹ ਦੁਕਾਨਾਂ ਨੂੰ ਸੀਲਿੰਗ ਵੀ ਕਰਾਂਗੇ। ਸੋ ਅਸੀਂ ਬਹੁਤ ਜਲਦੀ ਇਸ ਹਾਰਡ ਸਟੈਪ ਚੁੱਕਣ ਲਈ ਮਜਬੂਰ ਹਾਂ ਔਰ ਅਸੀਂ ਇਹ ਚੁੱਕ ਰਹੇ ਹਾਂ ਕਿਉਂਕਿ ਇੰਨਾ ਸਾਡੇ ਕੋਲ ਇਨਫਰਾਸਟਰਕਚਰ ਨਹੀਂ ਹੈ ਕਿ ਹਰ ਜਗ੍ਹਾ 'ਤੇ ਆਪਾਂ ਬੰਦੇ ਡਿਪਲਾਈ ਕਰ ਦਈਏ। ਅਸੀਂ ਸਮਾਨ ਚੁੱਕ ਕੇ ਲਿਆਉਂਦੇ ਹਾਂ, ਰਿਮੂਵ ਕਰਕੇ ਆਉਂਦੇ ਹਾਂ, ਇਨਕਰੋਚਮੈਂਟ ਲੋਕੀ ਜਾਣ ਤੋਂ ਬਾਅਦ ਫਿਰ ਸਾਡੀ ਰਿਪੋਰਟ 'ਚ ਆਉਂਦਾ, ਲਗਾ ਲੈਂਦੇ ਨੇ। ਲੇਕਿਨ ਇਹਦੇ ਲਈ ਬਹੁਤ ਜ਼ਿਆਦਾ ਸਖਤੀ ਕਰ ਕਰਾਂਗੇ ਔਰ ਜਿਹੜਾ ਲੋਕਾਂ ਨੂੰ ਪਹਿਲਾਂ ਤਾਂ ਅਪੀਲ ਕਰਦੇ ਹਾਂ ਕਿ ਆਪਣੇ ਆਪ ਜਿਹੜੀ ਇਹ ਰਿਮੂਵ ਕਰ ਲਓ, ਨਹੀਂ ਤੇ ਫਿਰ ਇਹਦੇ ਲਈ ਸਖਤੀ ਜਿਹੜੀ ਹੋਏਗੀ ਬਹੁਤ ਜ਼ਿਆਦਾ ਹੋਏਗੀ, ਕੋਈ ਲਿਹਾਜ਼ ਨਹੀਂ ਕੀਤਾ ਜਾਏਗਾ। ਅਸੀਂ ਫੁੱਟਪਾਥ ਚੱਲਣ ਲਈ ਹੋਣ ਜਾਂ ਸੜਕ ਹੋਏ, ਕਿਤੇ ਵੀ ਜਿਹੜਾ ਅਸੀਂ ਦੇਖੋ ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਸੀਗਾ ਸਾਨੂੰ ਬਹੁਤ ਜ਼ਿਆਦਾ, ਕਿਉਂਕਿ ਸ਼ਰਧਾਲੂ ਬਹੁਤ ਜ਼ਿਆਦਾ ਆਉਂਦਾ, ਉਹਦੇ ਆਲੇ ਦੁਆਲੇ ਅਸੀਂ ਬਿਲਕੁਲ ਡੇਲੀ ਜਿਹੜੀ ਡਰਾਈਵ ਕਰਕੇ ਉਹ ਕਲੀਨ ਕਰਵਾ ਦਿੱਤਾ। ਔਰ ਸ਼ਹਿਰ ਦੇ ਬਾਕੀ ਦੇ ਵੀ ਜਿਹੜੇ ਆਪਣਾ ਏਰੀਏ ਨੇ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਲੋਹਗੜ੍ਹ ਵਾਲੇ ਪਾਸੇ, ਇਹਨੂੰ ਵੀ ਇਮੀਡੀਏਟਲੀ ਅਸੀਂ ਜਿਹੜਾ ਹੈਗਾ ਚੈੱਕ ਕਰਵਾ ਕੇ ਇਹਨੂੰ ਰਿਮੂਵ ਕਰਾਵਾਂਗੇ।
ਅੰਮ੍ਰਿਤਸਰ ਸ਼ਹਿਰ ਦੀਆਂ ਸੜਕਾਂ ਤੇ ਫੁੱਟਪਾਥਾਂ ਤੇ ਨਾਜਾਇਜ਼ ਕਬਜ਼ਿਆਂ ਦੀ ਭਰਮਾਰ ਹੈ। ਸਾਡੀ ਟੀਮ ਵੱਲੋਂ ਲੋਹਗੜ੍ਹ ਗੇਟ ਤੋਂ ਲੈ ਕੇ ਬੇਰੀ ਗੇਟ ਤੱਕ ਦਾ ਦੌਰਾ ਕੀਤਾ ਗਿਆ, ਜਿੱਥੇ ਦੁਕਾਨਦਾਰਾਂ ਵੱਲੋਂ ਨਾਜਾਇਜ਼ ਕਬਜ਼ੇ ਫੁੱਟਪਾਥਾਂ ਤੇ ਕੀਤੇ ਗਏ ਨੇ। ਇਸ ਸੰਬੰਧੀ ਨਗਰ ਨਿਗਮ ਨੂੰ ਚਾਹੀਦਾ ਹੈ ਕਿ ਜਲਦ ਤੋਂ ਜਲਦ ਇਹ ਫੁੱਟਪਾਥਾਂ ਜਿਹੜੀਆਂ ਨੇ, ਨਾਜਾਇਜ਼ ਕਬਜ਼ੇ ਨੇ ਜਿਹੜੇ, ਇਹ ਇਹ ਖਾਲੀ ਕਰਵਾਏ ਜਾਣ ਤਾਂ ਜੋ ਲੋਕਾਂ ਦੀ ਰਾਹ ਆਸਾਨ ਹੋ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।